ਸਾਰੇ ਹੀ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦਾ ਵਲੌਗ ਕਰਦੇ ਆ ਸਟਾਰਟ ਦੋਸਤੋ ਪਿਆਰੀ ਜਿਹੀ ਸਵੇਰ ਦੇ ਨਾਲ। ਬਰੇਲੀ ਵਾਲਾ ਬਾਈਪਾਸ ਕਰ ਲਿਆ ਕ੍ਰਾਸ। ਕੱਲ ਦੁਪਹਿਰ ਦੇ ਦੋਸਤੋ ਆਪਾਂ ਤਿੰਨ ਵਜੇ ਦੇ ਜਾਣੀ ਕਿ ਮੋਗੇ ਤੋਂ ਚੱਲੇ ਹੋਏ ਆ ਤੇ ਪਹੁੰਚਣ ਵਾਲੇ ਆ ਹੁਣ ਸ਼ਾਹਜਹਾਨਪੁਰ। ਸ਼ਾਹਜਹਾਨਪੁਰ ਆਪਾਂ ਗੁਰਦੁਆਰਾ ਸਾਹਿਬ ਵਿਖੇ ਮਾਰਨੀਆਂ ਨੇ ਬ੍ਰੇਕਾਂ ਦੋਸਤੋ। ਤੇ ਹਲਕੀ ਹਲਕੀ ਆ ਗਈ ਧੁੱਪ, ਅੱਖਾਂ ਦੇ ਵਿੱਚ ਹੋ ਰਹੀ ਹੈ ਜਲਣ। ਤੁਹਾਨੂੰ ਪਤਾ ਹੀ ਆ ਕਿ ਪੂਰੀ ਰਾਤ ਅਗਰ ਗੱਡੀ ਚਲਾਈ ਹੋਵੇ ਤੇ ਇੱਕ ਮਿੰਟ ਵੀ ਅੱਖ ਨਾ ਲੱਗੀ ਹੋਵੇ ਨਾ, ਤਾਂ ਜਦੋਂ ਸਵੇਰੇ ਧੁੱਪ ਨਿਕਲਦੀ ਹੈ ਤਾਂ ਏਦਾਂ ਲੱਗਦਾ ਬਈ ਦੁਪਹਿਰਾ ਹੋ ਗਿਆ ਹੁੰਦਾ, ਜਿਵੇਂ ਬਾਰਾਂ ਇੱਕ ਵਜੇ ਦਾ ਟਾਈਮ ਹੋਣਾ। ਤੇ ਪਰ ਹਜੇ ਦੋਸਤੋ ਸੱਤ ਵਜੇ ਆ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਡਰਾਈਵਰ ਵੀਰਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਦੋਸਤੋ, ਸਾਰੇ ਡਰਾਈਵਰ ਭਰਾ ਇਹ ਜਗ੍ਹਾ ਦੇਖ ਕੇ ਪਹਿਚਾਣ ਤਾਂ ਗਏ ਹੋਣਗੇ ਕਿ ਆਪਾਂ ਕਿੱਥੇ ਖੜੇ ਆ ਇਸ ਟਾਈਮ। ਡਰਾਈਵਰ ਭਰਾਵਾਂ ਨੂੰ ਤਾਂ ਤਕਰੀਬਨ ਤਕਰੀਬਨ ਪਤਾ ਜੀ ਇਸ ਜਗ੍ਹਾ ਦਾ, ਇਹ ਗੁਰਦੁਆਰਾ ਸਾਹਿਬ ਕਿੱਥੇ ਆ।
ਕੁਝ ਭੈਣ ਭਰਾ ਦੋਸਤੋ ਇਦਾਂ ਵੀ ਨੇ ਜੋ ਆਪਣੇ ਨਾਲ ਜੁੜੇ ਹੋਏ ਨੇ ਹਨਾ, ਕੋਈ ਪੰਜਾਬ ਤੋਂ ਆ, ਕੋਈ ਕਿਸੇ ਸਟੇਟ ਤੋਂ ਆ, ਉਹਨਾਂ ਤੱਕ ਇਸ ਵੀਡੀਓ ਦੇ ਜ਼ਰੀਏ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾ ਰਹੇ ਹਾਂ ਦੋਸਤੋ। ਤੇ ਬਾਕੀ ਡਰਾਈਵਰ ਭਰਾ ਸਾਡੇ ਮਤਲਬ ਕਿ ਟੋਟਲੀ ਜਿੰਨੇ ਵੀ ਹੈਗੇ ਆ ਪੰਜਾਬੀ ਭਰਾ ਸਾਡੇ, ਤਾਂ ਉਹਨੂੰ ਉਹ ਜਾਣਦੇ ਆ ਗੁਰਦੁਆਰਾ ਸਾਹਿਬ ਇਹ ਕਿੱਥੇ ਆ। ਤੇ ਬਹੁਤ ਹੀ ਮਤਲਬ ਕਿ ਖੂਬਸੂਰਤ ਆ ਦੋਸਤੋ ਇਹ ਜਗ੍ਹਾ, ਬਹੁਤ ਦਿਲ ਲੱਗਦਾ ਇੱਥੇ। ਤੇ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਤੇ ਖੁੱਲੀ ਡੁੱਲੀ ਪਾਰਕਿੰਗ ਆ ਜੀ, ਦੇਖੋ ਕਿੰਨੀਆਂ ਗੱਡੀਆਂ ਖੜੀਆਂ ਨੇ ਅੰਦਰ। ਤੇ ਨਿਸ਼ੁਲਕ ਮਤਲਬ ਕਿ ਫ੍ਰੀ ਪਾਰਕਿੰਗ ਆ, ਕੋਈ ਇੱਥੇ ਇੱਕ ਰੁਪਈਆ ਵੀ ਨਹੀਂ ਲਿਆ ਜਾਂਦਾ। ਅਗਰ ਕਦੇ ਵੈਸੇ ਬੰਦਾ ਕੋਈ ਨਾ ਕੋਈ ਸੋਚਦਾ ਹੋਊਗਾ ਨਾ ਕਿ ਪਾਰਕਿੰਗ ਦਾ ਵੀ ਕੁਝ ਲੈਂਦੇ ਹੋਣਗੇ, ਨਹੀਂ, ਇਹ ਗੁਰੂ ਦਾ ਘਰ ਆ ਦੋਸਤੋ, ਇੱਥੋਂ ਮਿਲਦਾ, ਲੋਕ ਝੋਲੀਆਂ ਭਰ ਕੇ ਲੈ ਕੇ ਜਾਂਦੇ ਆ। ਸਾਹਮਣੇ ਲੰਗਰ ਹਾਲ ਆ। ਤੇ ਹੁਣ ਆਪਾਂ ਮਿੱਤਰੋ ਹੁੰਨੇ ਆ ਰਵਾਨਾ। ਇਹ ਲਖੀਮਪੁਰ ਏਰੀਆ, ਪੂਰਨਪੁਰ ਲਖੀਮਪੁਰ ਮਿੰਨੀ ਪੰਜਾਬ ਆ ਦੋਸਤੋ ਸ਼ਾਹਜਹਾਨਪੁਰ। ਬਹੁਤ ਪੰਜਾਬੀ ਜੋ ਦੂਰ ਦੂਰ ਤੱਕ ਆ ਕੇ ਵਸੇ ਹੋਏ ਆ ਤੇ ਜੋ ਸਾਡਾ ਇਤਿਹਾਸ ਆ ਉਹ ਸੰਭਾਲ ਕੇ ਰੱਖਿਆ ਹੋਇਆ ਇਹਨਾਂ ਭਰਾਵਾਂ ਨੇ। ਤੇ ਬਾਕੀ ਦੋਸਤੋ ਮੱਥਾ ਟੇਕ ਲਿਆ ਸੀ ਆਪਾਂ, ਇਸ਼ਨਾਨ ਕਰ ਲਿਆ ਸੀ, ਹੁਣ ਮਹਾਰਾਜ ਦਾ ਨਾਮ ਲੈ ਕੇ ਹੁੰਨੇ ਆ ਰਵਾਨਾ। ਕਰਨੀ ਆ ਆਪਾਂ ਅੱਗੇ ਗੱਡੀ ਖਾਲੀ ਦੋਸਤੋ, ਹੁੰਨੇ ਪਏ ਆ ਲੇਟ, ਆ ਜਾਓ।
ਹਾਂਜੀ ਦੋਸਤੋ, ਨਿਕਲ ਪਏ ਸੀਗੇ ਤੇ ਘਰੇ ਕੀਤੀ ਹੈ ਗੱਲਬਾਤ। ਆਪਾਂ ਹੁਣੇ ਮਤਲਬ ਕਿ ਕਾਲ ਕਰੀ ਆ, ਕਿਉਂਕਿ ਆਪਣੀ ਹੈਗਾ ਅੱਜ ਆਪਣੇ ਹੈਗਾ ਕਾਕੇ ਦਾ ਬਰਥਡੇ, ਮਤਲਬ ਕਿ ਆਪਣੀ ਕੁੜੀ ਦਾ। ਤੇ ਹੁਣੇ ਉਹਦੇ ਨਾਲ ਵੀਡੀਓ ਕਾਲ ਤੇ ਆਪਾਂ ਨੂੰ ਵਿਸ਼ ਕਰਕੇ ਹਟੇ ਆਂ ਤੇ ਸਟੋਰੀ ਲਗਾ ਰਹੇ ਆ, ਬਸ ਸਟੋਰੀ ਲਗਾ ਦਈਏ। ਸੋ ਬਹੁਤ ਪਿਆਰੀ ਜੀ ਹੈ ਜੀ ਸਾਡੀ ਬੱਚੀ, ਬੇਟੀ ਆਪਣੀ, ਤੇ ਅੱਜ ਉਹਦਾ ਬਰਥਡੇ ਆ। ਵਾਹਿਗੁਰੂ ਤੰਦਰੁਸਤੀਆਂ ਬਖਸ਼ੇ। ਮੈਂ ਕਿਹਾ ਚਲੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਈਏ। ਤੇ ਦੋਸਤੋ, ਹੁਣ ਆਪਾਂ ਜਿਹੜਾ ਅਗਲਾ ਪ੍ਰੋਜੈਕਟ ਆਪਣਾ ਹੈਗਾ ਦੇਖਦੇ ਆ ਜੀ ਖੈਰਾਬਾਦ ਜਿਹੜੀ ਨੋ ਐਂਟਰੀ ਆਪਾਂ ਕ੍ਰਾਸ ਕਰ ਪਾਉਂਦੇ ਆ ਕਿ ਨਹੀਂ। ਬਾਈਪਾਸ ਕਹਿੰਦੇ ਬਣਿਆ ਹੋਇਆ, ਹੁਣ ਬਾਕੀ ਅੱਗੇ ਜਾ ਕੇ ਪਤਾ ਲੱਗੂਗਾ ਦੋਸਤੋ ਕਿ ਨਿਕਲਾਂਗੇ ਕਿ ਨਹੀਂ ਨਿਕਲਾਂਗੇ ਕਿੱਦਾਂ।
ਹਾਂਜੀ ਦੋਸਤੋ, ਜਿਹੜੀ ਆਪਣੀ ਮੇਨ ਟੈਨਸ਼ਨ ਸੀਗੀ ਖੈਰਾਬਾਦ ਦੀ, ਉਹ ਕ੍ਰਾਸ ਹੋ ਚੁੱਕਿਆ ਦੋਸਤੋ, ਤੇ ਆਪਾਂ ਵਿੱਚ ਦੀ ਵੀ ਨਿਕਲ ਕੇ ਆਏ ਆ। ਤੋ ਮਾੜਾ ਜਿਹਾ ਰਿਕੁਐਸਟ ਵਗੈਰਾ ਕਰਕੇ ਵੇਖ ਲਈ ਸੀਗੀ ਤੇ ਦੱਸਤੀ ਸੀ ਮਜਬੂਰੀ ਕਿ ਬਾਈ ਮਾਲ ਚਾਹੀਦਾ, ਖਾਲੀ ਕਰਨੀ ਆ ਗੱਡੀ, ਜ਼ਰੂਰੀ ਆ। ਚਲੋ ਆਪਣੀ ਉਹਨਾਂ ਨੇ ਮਤਲਬ ਕਿ ਗੱਲ ਸੁਣ ਲਈ ਤੇ ਓਕੇ ਦੀ ਰਿਪੋਰਟ, ਗੱਡੀ ਨਿਕਲ ਆਈ ਆ। ਫਾਈਨਲੀ ਗੱਡੀ ਪਹੁੰਚ ਚੁੱਕੀ ਆ ਦੋਸਤੋ ਆਪਣੀ ਫਤਿਹਪੁਰ ਦੁਕਾਨ ਤੇ ਆ ਚੁੱਕੇ ਆ ਦੋਸਤੋ। ਮਸ਼ੀਨਾਂ ਜਿੱਥੇ ਖਾਲੀ ਕਰਨੀਆਂ, ਬਿੱਲ ਲੈ ਕੇ ਜਾ ਰਹੇ ਆ ਆਪਾਂ ਬਾਊ ਜੀ ਕੋਲ ਅੰਦਰ, ਤੇ ਲੇਬਰ ਵਾਲੇ ਭਰਾ ਲੱਗ ਚੁੱਕੇ ਆ ਦੋਸਤੋ ਆ ਵੀ ਰੱਸੇ ਰੁੱਸੇ ਖੋਲਣ ਵਾਸਤੇ। ਤੇ ਆਪਾਂ ਹੁਣ ਮਿੱਤਰੋ ਚੱਲਦੇ ਆ ਤੇ ਜਾ ਕੇ ਫਿਰ ਕਰਾਂਗੇ ਰੈਸਟ ਦਸ ਕੁ ਮਿੰਟ, ਫਿਰ ਉਸ ਤੋਂ ਬਾਅਦ ਗੱਡੀ ਕਰਨੀ ਆ ਖਾਲੀ ਦੋਸਤੋ।
ਚਲੋ ਵੀ ਤਿਆਰੀ ਹੋ ਗਈ ਫੁੱਲ, ਗੱਡੀ ਤਾਰਨ ਲੱਗੇ ਆ ਤੇ ਆਪਾਂ ਲੱਤਾਂ ਲੁੱਤਾਂ ਸਿੱਧੀਆਂ ਕਰਕੇ ਤੇ ਹੁਣ ਦੁਬਾਰਾ ਬਹਿੰਦੇ ਆ ਸਟੀਅਰਿੰਗ ਤੇ ਜਾ ਕੇ ਦੋਸਤੋ, ਕਿਉਂਕਿ ਅੱਗੇ ਪਿੱਛੇ ਕਰਨੀ ਗੱਡੀ ਸਟਾਰਟ ਕਰਕੇ। ਜਦੋਂ ਚੈਨ ਕੁੱਪੀ ਨਾਲ ਇਹਨਾਂ ਨੇ ਚੱਕ ਲਈ, ਆਪਾਂ ਗੱਡੀ ਗਾਂਹ ਕਰ ਦਿਆ ਕਰਨੀ, ਫੇਰ ਪਿਛਾਂਹ ਕਰ ਦਿਆ ਕਰਨੀ। ਤੇ ਰੱਸੇ ਵਗੈਰਾ ਬੈਲਟਾਂ ਵਗੈਰਾ ਇਹਨਾਂ ਨੇ ਖੋਲ੍ਹ ਲਈਆਂ ਤੇ ਓਕੇ ਦੀ ਰਿਪੋਰਟ ਆ, ਸਾਰਾ ਕੰਮ ਨਟ ਬੋਲਟ ਵਗੈਰਾ ਕਰ ਰਹੇ ਆ ਤੇ ਆਹ ਚੁੰਝਾਂ ਜਿਹੀਆਂ ਲਾ ਲਈਆਂ ਹਲ, ਤੇ ਬਾਕੀ ਦੀਆਂ ਮਸ਼ੀਨਾਂ ਨੂੰ ਲੱਗੇ ਲਾਉਣ ਦੋਸਤੋ। ਫੇਰ ਆਪਾਂ ਇੱਥੋਂ ਗੱਡੀ ਖਾਲੀ ਕਰਕੇ ਤੇ ਜਾਵਾਂਗੇ ਮਿੱਤਰੋ ਅੰਬੀ ਬਾਈ ਕੋਲੇ। ਅੰਬੀ ਭਰਾ ਆਪਣਾ ਵੇਟ ਕਰ ਰਿਹਾ ਤੇ ਆਜੋ ਦੋਸਤੋ ਫਿਰ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਗੱਡੀ ਆਪਣੀ ਖਾਲੀ ਹੋ ਗਈ ਸੀ ਮਿੱਤਰੋ, ਤੇ ਗੱਡੀ ਖਾਲੀ ਕਰਕੇ ਆ ਗਏ ਆਪਾਂ ਖਮਰੀਆਂ ਬਾਈ ਕੁਲਵਿੰਦਰ ਉਹਨਾਂ ਦੇ ਢਾਬੇ। ਉਹਦੇ ਤੋਂ ਲੋਡ ਕਰਨਾ ਆਪਾਂ ਕੇਲਾ। ਵਾਈਟ ਲਾਈਟ ਆਪਣੀ ਖਰਾਬ ਹੋ ਗਈ ਦੋਸਤੋ, ਤੇ ਬਾਕੀ ਜਨਮ ਅਸ਼ਟਮੀ ਆਪਾਂ ਵੀ ਰੰਗ ਰੰਗਾ ਕਰੀਏ ਕੰਮ। ਤੇ ਹੁਣ ਆਪਾਂ ਢਾਬੇ ਤੇ ਪਹੁੰਚਣ ਵਾਲੇ ਆ ਖਮਰੀਏ। ਉੱਥੋਂ ਵੀਡੀਓ ਤਾਂ ਨਹੀਂ ਬਣਾਈ ਬਾਈ, ਪਿੰਡਾਂ ਪੁੰਡਾਂ ਜਾਣਾ ਰਾਹ ਸੀ, ਮੈਂ ਖਿੱਚ ਕੇ ਦਾ ਕੱਢ ਲਈਏ, ਹਨੇਰਾ ਹੁੰਦਾ ਜਾਂਦਾ ਸੀਗਾ ਤੇ ਕੱਲੇ ਗੱਡੀ ਕੱਲੀ ਗੱਡੀ ਨੂੰ ਪੰਗਾ ਪੈ ਜਾਂਦਾ ਫਿਰ। ਓਹੋ ਬਾਬਾ ਜੀ, ਹੁਮਸ ਫੁੱਲ ਆ ਪੂਰੀ, ਬਹੁਤ ਬੁਰੇ ਹਾਲ ਆ ਹੁਮਸ ਦਾ। ਗੱਡੀ ਬੜੀ ਖੜੀ ਆ ਬਾਈ ਜੀ ਖਮਰੀਏ ਕੇਲਾ ਭਰਨ ਵਾਸਤੇ। ਬਾਰਿਸ਼ਾਂ ਕਰਕੇ ਕੰਮ ਥੋੜਾ ਜਿਹਾ ਰੁਕਿਆ ਹੋਇਆ ਸੀਗਾ, ਅੱਜ ਧੁੱਪ ਲੱਗੀ ਆ ਟਿਕਾ ਕੇ ਮਿੱਤਰੋ। ਹਾਂਜੀ ਬਾਬੇ, ਪਹੁੰਚ ਚੁੱਕੇ ਆ ਆਪਾਂ ਖਮਰੀਏ। ਇੱਥੋਂ ਕਰਾਂਗੇ ਆਪਾਂ ਮਤਲਬ ਕਿ ਕੇਲਾ ਲੋਡ ਤੇ ਦੇਖਦੇ ਆ ਦੋਸਤੋ ਕਿਸ ਹਿਸਾਬ ਨਾਲ ਮਾਰਕੀਟ ਚੱਲ ਰਹੀ ਆ। ਯਾਰ ਆਪਣਾ ਅੰਬੀ ਇੱਥੇ ਹੀ ਆ। ਲੋ ਜੀ ਬਾਬਿਓ, ਆ ਗਿਆ ਬਾਈ ਜੀ ਇਹ ਗੋਪੀ ਹੋਣਾ ਢਾਬਾ ਤੇ ਕੁਲਵਿੰਦਰ ਬਾਈ ਹੋਣਾ ਇਹ ਟਰਾਂਸਪੋਰਟ ਤੇ ਲਾਈਟਾਂ ਪਤੰਦਰ ਦੇ ਬੰਦ ਕਰੀ ਫਿਰਦੇ ਆ ਇਹ।
ਇੱਥੇ ਹੀ ਵਾਲ ਦਈਏ ਫਿਰ, ਲਾ ਦਈਏ। ਆ ਗਏ ਮਿੱਤਰੋ, ਆ ਗਏ। ਲਾਈਟ ਗਈ ਲੱਗਦੀ ਇਹਨਾਂ ਦੀ।
ਤੇ ਹਾਂਜੀ ਬਾਬੇ, ਬੈਠੇ ਆ ਮੈਂ ਬਾਈ ਕੁਲਵਿੰਦਰ ਹੋਣਾ ਕੋਲੇ ਤੇ ਗੱਡੀਆਂ ਗੁੱਡੀਆਂ ਲਾ ਰਹੇ ਆ ਤੇ ਮਤਲਬ ਕਿ ਬਾਕੀ ਡਰਾਈਵਰ ਭਰਾ ਸਾਰੇ ਰੋਟੀਆਂ ਵਗੈਰਾ ਛਕ ਰਹੇ ਨੇ, ਗੱਡੀਆਂ ਖੜੀਆਂ ਨੇ। ਉਹ ਆ ਗਿਆ ਆਪਣਾ ਅੰਬੀ ਬਾਈ ਤੇ ਕਰਵਾਉਂਦੇ ਆ ਬਾਈ ਕੁਲਵਿੰਦਰ ਨਾਲ ਤੁਹਾਡੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ਵਧੀਆ ਜੀ ਵਧੀਆ। ਕਿੱਦਾਂ, ਕੀ ਕਹਿਣਾ ਚਾਹੋਗੇ ਡਰਾਈਵਰ ਭਰਾਵਾਂ ਨੂੰ? ਕਿਵੇਂ ਕੇਲਾ ਵਗੈਰਾ ਚੱਲ ਪਿਆ?
ਹਾਂਜੀ ਭਾਜੀ, ਕੇਲੇ ਦੀ ਲੋਡਿੰਗ ਸ਼ੁਰੂ ਹੋ ਗਈ ਹੈ ਲਖੀਮਪੁਰ ਖੀਰੀ ਯੂਪੀ ਤੋਂ।
ਹਾਂਜੀ।
ਸਾਰੇ ਵੀਰਾਂ ਨੂੰ ਇਹੀ ਸੰਦੇਸ਼ ਹੈ ਵੀ ਆਓ, ਯੂਪੀ ਵਾਲ ਦੀਆਂ ਗੱਡੀਆਂ ਭਰੋ ਤੇ ਇਧਰੋਂ ਕੇਲਾ ਲੋਡ ਕਰਵਾਵਾਂਗੇ, ਵਧੀਆ ਭਾੜਾ ਲੱਗੇਗਾ ਤੇ ਵੀਹ ਤਰੀਕ ਤੋਂ ਵਧੀਆ ਖੁੱਲ ਕੇ ਚੱਲ ਜੂ ਕੰਮ।
ਭਾਈ, ਇਹ ਪ੍ਰੋਪਰ ਐਡਰੈਸ?
ਐਡਰੈਸ ਆਪਣਾ ਲਖੀਮਪੁਰ ਖੀਰੀ, ਖਮਰੀਆ, ਯੂਪੀ।
ਖਮਰੀਆ।
ਹਾਂਜੀ।
ਆ ਜਾਓ ਵੀ ਬਾਬਿਓ, ਖਿੱਚ ਕੇ ਮਾੜਾ ਜਿਹਾ ਕੰਮ ਤੇ ਰੱਖੋ ਅੰਦਰ ਹੀ। ਜਿਹੜੇ ਵੀ ਭਰਾ ਇੱਧਰ ਨੂੰ ਆਉਣ ਜਾਣ ਵਾਲੇ ਆ ਤਾਂ ਜਰੂਰ ਬ੍ਰੇਕਾਂ ਮਾਰ ਕੇ ਜਾਇਆ ਕਰੋ। ਵੈਸੇ ਵੀ ਸੀਜ਼ਨ ਦੇ ਟਾਈਮ ਤਾਂ ਬਾਈ ਹੁਣੀ ਬੈਠੇ ਆ, ਠੀਕ ਹੈ, ਉਦੋਂ ਆਫ ਸੀਜ਼ਨ ਵੀ ਕੰਮ ਚੱਲਦਾ ਪੂਰਾ।
ਆਫ ਸੀਜ਼ਨ ਵੀ ਚੱਲਦਾ ਲੱਕੜੀ ਦਾ।
ਤੇ ਲੱਕੜ ਦਾ ਲੱਕੜ ਲੋਡ ਕਰਨੀ ਆ, ਪਲਾਈ ਪੱਤਾ ਤੇ ਜਿੱਦਾਂ ਦਾ ਮਰਜ਼ੀ ਤੁਸੀਂ ਤੇ ਹੋਰ ਵੀ ਮਾਲ ਲੋਡ ਕਰਕੇ ਲੈ ਕੇ ਜਾ ਸਕਦੇ ਆ। ਤੇ ਹੁਣ ਆਪਾਂ ਵੇਖਦੇ ਆ ਬਾਈ ਹੁਣੀ ਕਿੱਧਰ ਦਾ ਭਰਾਉਂਦੇ ਆ। ਪਿਛਲੀ ਵਾਰੀ ਵੀ ਵਧੀਆ ਲੋਡ ਭਰਾਏ ਆ ਆਪਾਂ ਨੂੰ।